ਹੁਣ ਆ ਆਮ ਆਦਮੀ ਪਾਰਟੀ ਪੰਜਾਬ ਦੇ ਚਾਰ ਐਮਐਲਏ ਨਾਲ ਉਹ ਗੱਲ ਹੋਈ, ਆਖੇ ਨਹਾਤੀ ਧੋਤੀ ਰਹਿ ਗਈ ਤੇ ਮੂੰਹ ਤੇ ਮੱਖੀ ਬਹਿ ਗਈ। ਹੁਣ ਤੁਸੀਂ ਕਮੈਂਟ ਲਿਖ ਕੇ ਦੱਸਿਓ ਵੀ ਇਹਨੂੰ ਕੀ ਕਿਹਾ ਜਾਵੇ, ਕੀ ਬੇਇੱਜ਼ਤੀ ਹੋਈ ਹੈ, ਠਿੱਠ ਹੋਏ ਨੇ ਜਾਂ ਜ਼ੁਬਾਨ ਦਾ ਰਸ ਡੁੱਲਿਆ? ਹੋਇਆ ਕੀ ਹੈ, ਆਮ ਆਦਮੀ ਪਾਰਟੀ ਦੇ ਫਿਰੋਜ਼ਪੁਰ ਤੋਂ ਚਾਰ ਐਮਐਲਏ ਸਹਿਬਾਨ, ਫਿਰੋਜ਼ਪੁਰ ਤੋਂ ਜਿਹੜੇ ਫਿਰੋਜ਼ਪੁਰ ਸ਼ਹਿਰੀ ਦੇ ਐਮਐਲਏ ਰਣਵੀਰ ਸਿੰਘ ਭੁੱਲਰ, ਫਿਰੋਜ਼ਪੁਰ ਦਿਹਾਤੀ ਦੇ ਐਮਐਲਏ ਜਿਹੜੇ ਰਜਨੀਸ਼ ਦਹੀਆ ਸਾਹਿਬ, ਗੁਰੂ ਹਰਸਹਾਏ ਦੇ ਐਮਐਲਏ ਫੌਜਾ ਸਿੰਘ ਸਰਾਰੀ ਤੇ ਜਿਹੜੇ ਜੀਰਾ ਦੇ ਐਮਐਲਏ ਨਰੇਸ਼ ਕਟਾਰੀਆ, ਉਹਨਾਂ ਚਾਰਾਂ ਦੇ ਨਾਲ ਬੜੀ ਅਜੀਬ ਗੱਲ ਵਾਪਰੀ ਹੈ, ਬੜੀ ਵੱਡੀ ਚਰਚਾ ਹੈ। ਪੂਰੀ ਗੱਲ ਦੱਸਦਾ, ਅਖੀਰ ਤੱਕ ਸੁਣਿਓ। ਇਹ ਪੂਰੀ ਘਟਨਾ ਦੇ ਨਾਲ ਜੁੜ ਕੇ ਮੈਨੂੰ ਇੱਕ ਕਥਾ ਯਾਦ ਆਈ, ਇੱਕ ਕਹਾਣੀ ਯਾਦ ਆਈ ਹੈ, ਉਹ ਵੀ ਮੈਂ ਤੁਹਾਨੂੰ ਸੁਣਾਉਂਗਾ। ਸਭ ਤੋਂ ਪਹਿਲਾਂ ਬੇਨਤੀ ਹੈ, ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰ ਲਓ ਤੇ ਸਬਸਕ੍ਰਾਈਬ ਕਰਕੇ ਜਿਹੜਾ ਬੈਲ ਵਾਲਾ ਘੰਟੀ ਵਾਲਾ ਬਟਨ ਹੈ ਉਹ ਜ਼ਰੂਰ ਦੱਬ ਦਿਓ ਤਾਂ ਕਿ ਅਹਿਮ ਮੁੱਦਿਆਂ ਤੇ ਚਰਚਾ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚਦੀ ਰਹੇ। ਮਿੱਤਰ ਪਿਆਰਿਓ, ਇਹਨਾਂ ਚਾਰ ਐਮਐਲਏ ਨੇ ਫਿਰੋਜ਼ਪੁਰ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਸੱਦੀ ਸੀ। ਸਾਰੇ ਪੱਤਰਕਾਰਾਂ ਨੂੰ ਸੱਦਾ ਪੱਤਰ ਲਾਏ ਗਏ ਔਰ ਕਰਨਾ ਕੀ ਸੀ, ਆਮ ਆਦਮੀ ਪਾਰਟੀ ਨੇ ਇੱਕ ਪ੍ਰੈਸ ਕਾਨਫਰੰਸ ਕਰਕੇ ਆਮ ਆਦਮੀ ਪਾਰਟੀ ਦੀਆਂ ਜਿਹੜੀਆਂ ਸਕੀਮਾਂ ਉਹਨਾਂ ਦਾ ਪ੍ਰਚਾਰ ਕਰਨਾ ਸੀਗਾ ਤੇ ਸਾਰੇ ਪੱਤਰਕਾਰਾਂ ਨੂੰ ਸੱਦਾ ਪੱਤਰ ਲਾਏ। ਪਰ ਹੋਇਆ ਕੀ, ਪ੍ਰੈਸ ਕਾਨਫਰੰਸ ਤੇ ਚਾਰੇ ਐਮਐਲਏ ਆ ਕੇ ਬਹਿ ਗਏ, ਟੇਬਲ ਲੱਗਾ ਹੋਇਆ, ਅੱਗੇ ਪੱਤਰਕਾਰਾਂ ਵਾਲੀ ਕੁਰਸੀਆਂ ਲੱਗੀਆਂ, ਪਰ ਕੋਈ ਵੀ ਪੱਤਰਕਾਰ ਫਿਰੋਜ਼ਪੁਰ ਦਾ ਆਉਣ ਨੂੰ ਤਿਆਰ ਨਹੀਂ ਹੋਇਆ। ਚਾਰੇ ਐਮਐਲਏ ਸਹਿਬਾਨ ਪੱਤਰਕਾਰਾਂ ਨੂੰ ਅੱਖੀਆਂ ਵਿਛਾ ਕੇ ਉਡੀਕਦੇ ਰਹੇ, ਪਰ ਕੋਈ ਵੀ ਪੱਤਰਕਾਰ ਪ੍ਰੈਸ ਕਾਨਫਰੰਸ ਦੇ ਲਈ ਨਹੀਂ ਆਇਆ। ਸੱਦਾ ਪੱਤਰ ਲਵਾਇਆ ਸੀ ਸਰਕਾਰੀ ਤੌਰ ਤੇ ਡੀਪੀਆਰਓ ਦੇ ਰਾਹੀਂ। ਫਿਰ ਖਬਰ ਇਹ ਆ ਰਹੀ ਹੈ ਕਿ ਕਈ ਸਾਰੇ ਸਰਕਾਰੀ ਅਫਸਰਾਂ ਤੋਂ ਫੋਨ ਲਵਾਏ ਗਏ, ਐਮਐਲਏ ਨੇ ਖੁਦ ਪੱਤਰਕਾਰਾਂ ਨੂੰ ਫੋਨ ਲਾਏ ਔਰ ਕੋਈ ਵੀ ਪੱਤਰਕਾਰ ਜਦ ਨਹੀਂ ਆਇਆ ਤਾਂ ਫਿਰ ਜਿਹੜੇ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਮੀਡੀਆ ਇੰਚਾਰਜ ਹੈ ਹਰਜਿੰਦਰ ਸਿੰਘ ਕਾਂਗਾ, ਉਹਨਾਂ ਤੋਂ ਵੀ ਕੋਸ਼ਿਸ਼ਾਂ ਕਰਾਈਆਂ ਗਈਆਂ, ਪਰ ਪੱਤਰਕਾਰ ਫਿਰ ਵੀ ਪ੍ਰੈਸ ਕਾਨਫਰੰਸ ਦੇ ਵਿੱਚ ਨਹੀਂ ਆਏ। ਹੁਣ ਵੱਡਾ ਸਵਾਲ ਇਹ ਹੈ ਵੀ ਆਖਰ ਪੱਤਰਕਾਰਾਂ ਨੂੰ ਦਿੱਕਤ ਕੀ ਸੀ, ਪੱਤਰਕਾਰ ਭਾਈਚਾਰਾ ਆਇਆ ਕਿਉਂ ਨਹੀਂ? ਜਦੋਂ ਕਿ ਪ੍ਰੈਸ ਕਾਨਫਰੰਸ ਸੱਦੀ ਹੋਵੇ ਸਰਕਾਰ ਨੇ ਤਾਂ ਬਹੁਤ ਸਾਰੇ ਆ ਜਾਂਦੇ ਨੇ, ਪਰ ਇੱਥੇ ਕੋਈ ਕਿਉਂ ਨਹੀਂ ਆਇਆ?
ਏਕਾ ਪੱਤਰਕਾਰਾਂ ਨੇ ਦਿਖਾਇਆ ਵੱਡਾ, ਆਏ ਕਿਉਂ ਨਹੀਂ? ਖਬਰਾਂ ਦੇ ਮੁਤਾਬਕ ਪੱਤਰਕਾਰ ਇਹ ਕਹਿੰਦੇ ਨੇ ਕਿ ਇਹ ਜਿਹੜੇ ਐਮਐਲਏ ਆ, ਇਹਨਾਂ 'ਚ ਹੰਕਾਰ ਬਹੁਤ ਭਰਿਆ, ਇਹਨਾਂ ਦੀ ਬੋਲ ਬਾਣੀ ਬਹੁਤ ਮਾੜੀ ਹੈ ਔਰ ਇਹ ਬੜੇ ਗਲਤ ਤਰੀਕੇ ਨਾਲ ਪੇਸ਼ ਆਉਂਦੇ ਨੇ। ਇਸ ਕਰਕੇ ਦੱਸਿਆ ਜਾ ਰਿਹਾ ਕਿ ਪੱਤਰਕਾਰਾਂ ਨੇ ਬਾਈਕਾਟ ਕੀਤਾ। ਫਿਰ ਅੰਤ ਇਹਨਾਂ ਵਿਚਾਰਿਆਂ ਐਮਐਲਏ ਸਹਿਬਾਨਾਂ ਨੇ ਕੀ ਕੀਤਾ? ਆਪਣੇ ਫੇਸਬੁੱਕ ਪੇਜਾਂ ਦੇ ਉੱਪਰ ਲਾਈਵ ਹੋਏ ਨੇ ਤੇ ਇਦਾਂ ਫਿਰ ਕੰਮ ਸਾਰਿਆ ਗਿਆ ਜੋ ਖਬਰਾਂ ਦੇ ਵਿੱਚ ਆ ਰਿਹਾ ਹੈ। ਹੁਣ ਇਹ ਸਾਰੀ ਗੱਲ ਸੁਣ ਕੇ ਮੈਨੂੰ ਇੱਕ ਕਹਾਣੀ ਯਾਦ ਆਈ, ਜਿਹੜਾ ਦੋਸ਼ ਪੱਤਰਕਾਰ ਲਾ ਰਹੇ ਨੇ। ਕਹਿੰਦੇ ਵੀ ਇੱਕ ਵਾਰੀ ਇੱਕ ਬੰਦਾ ਸੀਗਾ, ਉਹ ਇੱਕ ਸਾਧ ਕੋਲ ਚਲਾ ਗਿਆ ਉਹਦਾ ਚੇਲਾ ਬਣਨ ਦੇ ਲਈ। ਕਹਿੰਦਾ, ਬਾਬਾ ਜੀ ਮੈਨੂੰ ਚੇਲਾ ਰੱਖ ਲਓ। ਸਾਧ ਕਹਿੰਦਾ ਵੀ ਦੇਖੋ, ਚੇਲਾ ਬਣ ਕੇ ਤੂੰ ਕੀ ਲੈਣਾ, ਤੇਰੇ 'ਚ ਚੇਲਾ ਬਣਨ ਵਾਲੀ ਕੁਆਲਿਟੀ ਕੋਈ ਨਹੀਂ। ਕਹਿੰਦਾ ਜੀ ਮੈਂ ਜਿਹੜਾ ਕੰਮ ਦਵਾਂਗੇ ਮੈਂ ਕਰ ਲੂੰਗਾ। ਸਾਧ ਨੇ ਕਹਿੰਦੇ ਉਹਨੂੰ ਚੇਲਾ ਰੱਖ ਲਿਆ। ਕਹਿੰਦੇ ਬਈ ਸਾਧ ਨੇ ਉਹਨੂੰ ਪਿੰਡ ਚੋਂ ਰੋਟੀਆਂ ਤੇ ਗਜਾ ਕਰਨ ਲਈ ਭੇਜਤਾ। ਗਜਾ ਕਰਨ ਲਈ ਭੇਜਤਾ ਤੇ ਜਾਂਦਾ ਹੋਇਆ ਉਹ ਸੱਥ ਦੇ ਵਿੱਚ ਜਿਹੜੇ ਬੰਦੇ ਬੈਠੇ ਸੀ ਉਹਨਾਂ ਨੂੰ ਬੜੇ ਹੰਕਾਰ ਦੇ ਨਾਲ ਕੋਈ ਗੱਲ ਕਹਿ ਕੇ ਗਿਆ। ਉਹ ਉੱਥੇ ਹੀ ਗੱਲਾਂ ਚੱਲ ਪਈਆਂ ਵੀ ਸਾਧ ਨੇ ਨਵਾਂ ਚੇਲਾ ਰੱਖਿਆ ਤੇ ਯਾਰ ਇਹ ਗੱਲਾਂ ਬੜੀਆਂ ਹੰਕਾਰ ਚ ਕਰਦਾ। ਕਹਿੰਦੇ ਜੀ ਉਹ ਅੱਗੇ ਗਜਾ ਕਰਨ ਚਲਾ ਗਿਆ, ਅਜੇ ਪਹਿਲੇ ਘਰ ਹੀ ਗਿਆ ਤੇ ਇੱਕ ਬੀਬੀ ਨੂੰ ਕਹਿੰਦਾ ਵੀ ਅਲਖ ਨਿਰੰਜਨ ਬੀਬੀ ਜੀ, ਰਸਦ ਲੈ ਕੇ ਜਾਣੀ ਡੇਰੇ। ਉਹ ਘਰ ਦੇ ਵਿੱਚ ਇੱਕ ਬੀਬੀ ਸੀ, ਉਹ ਬੜੇ ਚਾਅ ਨਾਲ ਪਹਿਲਾਂ ਬੋਲੀ, ਕਹਿੰਦੀ ਕੋਈ ਗੱਲ ਨਹੀਂ ਬਾਬਾ ਜੀ, ਦੋ ਚਾਰ ਮਿੰਟ ਬੈਠੋ, ਮੈਂ ਸਪੈਸ਼ਲ ਤਿਆਰ ਕਰਦੀ ਆ, ਅਸੀਂ ਡੇਰੇ ਭੇਜਦੇ ਹੁੰਨੇ ਆ। ਉਹ ਬੀਬੀ ਨੇ ਕਹਿੰਦੇ ਜੀ ਸਪੈਸ਼ਲ ਕੜਾਹ ਬਣਾਇਆ ਤੇ ਕੜਾਹ ਬਣਾ ਕੇ ਤੇ ਅਜੇ ਗਰਮ ਗਰਮ ਕੜਾਹ ਸੀਗਾ ਤੇ ਉਹ ਪਰਾਤ ਚ ਪਾ ਕੇ ਠਾਰ ਕੇ ਉਹਨੇ ਦੇਣਾ ਸੀ। ਓਨੇ ਦੇਰ ਨੂੰ ਉਹ ਜਿਹੜਾ ਚੇਲਾ ਬਣਿਆ ਬੜਬੋਲਾ ਬੰਦਾ ਸੀ, ਹੰਕਾਰੀ, ਬੋਲਣ ਦੀ ਅਕਲ ਨਹੀਂ ਸੀ। ਉਹਨੇ ਵੇਖਿਆ ਵੀ ਯਾਰ ਇਹਨਾਂ ਦੇ ਘਰੇ ਕਈ ਸਾਰੀਆਂ ਮੱਝਾਂ ਨੇ ਤੇ ਦਰਵਾਜ਼ਾ ਇਹਨਾਂ ਦਾ ਭੀੜਾ ਜਿਹਾ। ਕਹਿੰਦਾ ਭੈਣ ਜੀ ਇੱਧਰ ਗੱਲ ਸੁਣਿਆ ਜੇ? ਕਹਿੰਦੀ ਕੀ ਗੱਲ ਹੈ? ਕਹਿੰਦਾ ਇੱਕ ਗੁੱਸਾ ਨਾ ਕਰੋ ਤੇ ਗੱਲ ਪੁੱਛਣੀ ਹੈ। ਕਹਿੰਦੀ ਪੁੱਛੋ ਜੀ। ਕਹਿੰਦਾ ਵੇਖੋ ਵੀ ਤੁਹਾਡਾ ਦਰਵਾਜ਼ਾ ਬੜਾ ਭੀੜਾ ਹੈ ਤੇ ਜੇ ਤੁਹਾਡੀਆਂ ਮੱਝਾਂ ਮਰ ਜਾਣ ਤੇ ਇਹਨਾਂ ਨੂੰ ਬਾਹਰ ਕਿਵੇਂ ਕੱਢੋਗੇ? ਔਰਤ ਨੂੰ ਚੜ੍ਹ ਗੁੱਸਾ ਗਿਆ, ਉਹ ਆਂਦੀ ਖੜ ਜਾ ਤੇਰੀ ਵੱਡੇ ਸਾਧ ਦੀ। ਉਹਨੇ ਉਹ ਤੱਤਾ ਤੱਤਾ ਕੜਾਹ ਕਾਹਲੀ ਨਾਲ ਉਹਦੇ ਕੁਛ ਤਾਂ ਉੱਤੇ ਸੁੱਟਤਾ, ਕੁਛ ਉਹਦੀ ਝੋਲੀ 'ਚ ਪਾਤਾ ਤੇ ਉਹ ਢਿੱਡ ਵੀ ਸੜ ਗਿਆ, ਮੂੰਹ ਵੀ ਸੜ ਗਿਆ ਤੇ ਉਹ ਮਤਲਬ ਸਾਰਾ ਐ ਲੱਗ ਗਿਆ ਤੇ ਡੁੱਲਦਾ ਜਾਵੇ।
ਤੇ ਮਗਰ ਔਰਤ ਨੇ ਫੜ ਲਿਆ ਘੋਟਣਾ ਤੇ ਉਹ ਮਗਰ ਭੱਜ ਪਈ, ਤੇ ਉਹ ਸਾਧ ਦਾ ਚੇਲਾ ਅੱਗੇ ਅੱਗੇ ਤੇ ਉਹ ਭੈਣ ਮਗਰ ਮਗਰ। ਤੇ ਜਦੋਂ ਉਹ ਸੱਥ ਚੋਂ ਲੰਘਿਆ ਉਸੇ ਚੋਂ, ਤਾਂ ਉਹ ਕਹਿੰਦੇ, ਉਹ ਚੇਲਿਆ ਆਹ ਕੀ ਡੁੱਲਦਾ ਜਾਂਦਾ? ਕਹਿੰਦਾ, ਹੋਰ ਤਾਂ ਮੈਨੂੰ ਪਤਾ ਨਹੀਂ, ਪਰ ਇਹ ਜ਼ਬਾਨ ਦਾ ਰਸ ਡੁੱਲਦਾ ਜਾਂਦਾ। ਇਹ ਗੱਲ ਹੈ ਮਿੱਤਰੋ, ਇਹ ਜ਼ਬਾਨ ਦਾ ਰਸ ਹੁੰਦਾ, ਇਹੀ ਬੰਦੇ ਨੂੰ ਜਹਾਜ਼ ਤੇ ਵੀ ਚੜਾ ਦਿੰਦਾ, ਇਹ ਮੂੰਹ ਕਾਲਾ ਕਰਾ ਕੇ ਖੋਤੇ ਤੇ ਵੀ ਬਿਠਾ ਦਿੰਦਾ। ਹੁਣ ਵੇਖੋ, ਇਸ ਮਸਲੇ 'ਚ ਆਪਾਂ ਨੂੰ ਨਹੀਂ ਪਤਾ ਗਲਤ ਕੌਣ ਆ, ਸਹੀ ਕੌਣ ਆ, ਕਿਉਂ ਨਹੀਂ ਉਹ ਪੱਤਰਕਾਰ ਗਏ, ਪਰ ਜੋ ਚਰਚਾ ਦੇ ਵਿੱਚ ਮੀਡੀਆ 'ਚ ਆਇਆ ਆਪਾਂ ਤੁਹਾਡੇ ਸਾਹਮਣੇ ਪੇਸ਼ ਕਰਤਾ। ਵੇਖੋ, ਇਹਨਾਂ ਐਮਐਲਏ ਦਾ ਤਾਂ ਨਹੀਂ ਆਪਾਂ ਕੁਝ ਕਹਿ ਸਕਦੇ, ਪਰ ਜਿੰਨੇ ਵੀ ਰਾਜਨੇਤਾ ਵੱਖ-ਵੱਖ ਪਾਰਟੀਆਂ ਦੇ ਹੁਣ ਤੱਕ ਜਿੱਤਦੇ ਰਹੇ ਆ, ਸਾਰੇ ਲੋਕ ਇਹ ਕਹਿੰਦੇ ਆ ਤੇ ਮੈਂ ਵੀ ਕਹਿਣਾ, ਜਿੱਤਣ ਤੋਂ ਪਹਿਲਾਂ ਕੁਝ ਹੋਰ ਹੁੰਦੇ ਨੇ, ਜਿੱਤ ਕੇ ਸਾਰਾ ਮੂਡ ਰੰਗ ਰੂਪ ਬਦਲ ਜਾਂਦਾ, ਬੋਲੀ ਬਦਲ ਜਾਂਦੀ, ਵਿਵਹਾਰ ਬਦਲ ਜਾਂਦਾ, ਆਕੜ ਹੰਕਾਰ ਆ ਜਾਂਦਾ। ਜਿਹੜਾ ਨਿਮਾਣਾਪਣ, ਆਪਣਾਪਣ, ਲੋਕਾਂ ਦੇ ਦੁੱਖ ਦਰਦ ਜਿੱਤਣ ਤੋਂ ਪਹਿਲਾਂ ਦਿਖਦੇ ਹੁੰਦੇ ਆ, ਉਹ ਸਾਰਾ ਕੁਝ ਬਦਲ ਜਾਂਦਾ। ਆਮ ਆਦਮੀ ਪਾਰਟੀ ਤੇ ਜੇ ਕੱਲ ਆਈ ਆ, ਇਹ ਤੋਂ ਪਹਿਲਾਂ ਵਾਲੀਆਂ ਪਾਰਟੀਆਂ ਦੇ ਲੀਡਰਾਂ ਦਾ ਵੀ ਇਹੀ ਹਾਲ ਰਿਹਾ, ਬੜਾ ਆਕੜ ਹੰਕਾਰ ਦੇ ਨਾਲ ਭਰ ਜਾਂਦੇ ਨੇ। ਵੇਖੋ, ਆਮ ਆਦਮੀ ਪਾਰਟੀ ਆਮ ਆਦਮੀ ਦੇ ਨਾਂ ਹੇਠ ਆਈ ਵੀ ਅਸੀਂ ਤਾਂ ਆਮ ਆਦਮੀ ਆ, ਆਮ ਘਰਾਂ ਦੇ ਧੀਆਂ ਪੁੱਤਾਂ। ਉਸ ਤੋਂ ਬਾਅਦ ਲੋਕਾਂ ਨੇ ਕੀ ਵੇਖਿਆ? ਹੁਣ ਆ ਜਿਹੜਾ ਕੁਝ ਫਿਰੋਜ਼ਪੁਰ ਚ ਐਮਐਲਏ ਨਾਲ ਹੋਇਆ, ਇਹ ਤਾਂ ਜੋ ਤੁਸੀਂ ਵੇਖ ਲਿਆ, ਸੁਣ ਲਿਆ, ਪਰ ਹੁਣ ਸਾਰੀ ਆਮ ਆਦਮੀ ਪਾਰਟੀ ਬਾਰੇ ਲੋਕਾਂ ਦਾ ਵਿਚਾਰ ਇਹ ਆ, ਪਹਿਲਾਂ ਕੁਝ ਹੋਰ ਸੀ ਤੇ ਹੁਣ ਕੁਝ ਹੋਰ ਨੇ। ਇੱਥੋਂ ਤੱਕ ਆਮ ਆਦਮੀ ਪਾਰਟੀ ਦੇ ਉਹ ਐਮਐਲਏ ਜਿਹੜੇ ਪਹਿਲਾਂ ਬੜੇ ਨਿਮਾਣੇ ਬਣਦੇ ਸੀ, ਉਹਨਾਂ ਦੇ ਉੱਪਰ ਵੀ ਲੋਕਾਂ ਨਾਲ ਧੱਕੇ ਕਰਨ ਤੱਕ ਦੇ ਦੋਸ਼ ਲੱਗੇ ਨੇ, ਲੋਕਾਂ ਤੇ ਕੇਸ ਪਾਉਣ ਤੱਕ ਦੇ ਦੋਸ਼ ਲੱਗੇ। ਜਿਹੜੇ ਬਲਕਾਰ ਸਿੱਧੂ ਵਰਗੇ ਲੋਕ ਗਾਇਕ ਸੀ, ਉਹਨਾਂ ਦੇ ਉੱਪਰ, ਪੱਤਰਕਾਰਾਂ ਦੇ ਉੱਪਰ ਕੇਸ ਪਾਉਣ ਤੱਕ ਦੇ ਮਾਮਲੇ ਸਾਹਮਣੇ ਆਏ। ਵੇਖੋ, ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਹੈ, ਜਦੋਂ ਮੁੱਖ ਮੰਤਰੀ ਨਹੀਂ ਸੀ ਬਣੇ, ਦੂਜੀਆਂ ਪਾਰਟੀਆਂ ਜਿਹੜੀਆਂ ਰਾਜ ਕਰਦੀਆਂ ਸੀ ਉਹਨਾਂ ਨੂੰ ਲੋਕਾਂ ਦੇ ਦੁੱਖ ਦਰਦ ਨਹੀਂ ਸੀ ਦਿਖਦੇ ਹੁੰਦੇ ਤੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਦਿਖਦੇ ਸੀ। ਲੋਕਾਂ ਦੇ ਹਰ ਮੁੱਦੇ ਤੇ ਉਹ ਸਭ ਤੋਂ ਪਹਿਲਾਂ ਬਿਆਨ ਦਿੰਦੇ ਸੀ। ਪਰ ਉਸ ਤੋਂ ਬਾਅਦ ਜਦੋਂ ਦੇ ਉਹ ਜਿੱਤ ਗਏ ਨੇ, ਉਸ ਤੋਂ ਬਾਅਦ ਤੁਸੀਂ ਦੇਖ ਲਓ ਕਿੰਨੇ ਲਾਠੀ ਚਾਰਜ ਉਹਨਾਂ ਦੇ ਮੁੱਖ ਮੰਤਰੀ ਬਣਨ ਤੋਂ ਬਾਅਦ ਕਿਸਾਨਾਂ ਤੇ, ਮਜ਼ਦੂਰਾਂ ਤੇ, ਬੇਰੁਜ਼ਗਾਰਾਂ ਤੇ ਪੁਲਿਸ ਦੇ ਹੋਏ, ਉਹਨਾਂ ਨੇ ਕਦੇ ਬਿਆਨ ਨਹੀਂ ਦਿੱਤਾ। ਜਦੋਂ ਸਰਕਾਰ ਨਹੀਂ ਸੀ ਬਣੀ ਤਾਂ ਭਗਵੰਤ ਮਾਨ ਸਾਹਿਬ ਇਹ ਕਹਿੰਦੇ ਹੁੰਦੇ ਸੀ ਕਿ ਯਾਰ ਹੱਕ ਮੰਗਣ ਵਾਲੇ ਲੋਕਾਂ ਤੇ ਲਾਠੀ ਚਾਰਜ, ਯਾਰ ਇਹ ਤਾਂ ਗੁਲਾਮੀ ਹੈ।
ਪਰ ਉਸ ਤੋਂ ਬਾਅਦ ਉਹਨਾਂ ਦੇ ਰਾਜ 'ਚ ਕੀ ਹੋ ਰਿਹਾ, ਇਹਦੇ ਤੇ ਉਹ ਕੁਝ ਨਹੀਂ ਬੋਲੇ। ਕਿਸਾਨਾਂ ਨੇ ਸ਼ੰਭੂ ਖਨੌਰੀ ਮੋਰਚਾ ਲਾਇਆ ਸੀ, ਜਿਹੜੇ ਤਰੀਕੇ ਨਾਲ ਉਹ ਚੁਕਾਇਆ ਗਿਆ, ਜਦੋਂ ਕਿਸਾਨਾਂ ਨੇ ਜਾਣਾ ਸੀ ਚੰਡੀਗੜ੍ਹ ਨੂੰ ਮੋਰਚਾ ਲਾਉਣ, ਧਰਨਾ ਲਾਉਣ, ਜਿਵੇਂ ਉਹ ਫੜੋ ਫੜੀ ਹੋਈ, ਜਿਵੇਂ ਬੇਰੁਜ਼ਗਾਰ ਜਦੋਂ ਰੁਜ਼ਗਾਰ ਦੇ ਲਈ ਧਰਨੇ ਲਾਉਂਦੇ ਨੇ ਤੇ ਲਾਠੀ ਵਰ੍ਹਦੀ ਆ, ਜਿਵੇਂ ਵਿਚਾਰੇ ਗਰੀਬ ਮਜ਼ਦੂਰ ਜਿਹੜੀਆਂ ਵਾਅਦੇ ਉਹਨਾਂ ਨਾਲ ਕੀਤੇ ਸੀ ਵੋਟਾਂ ਤੋਂ ਪਹਿਲਾਂ, ਉਹ ਪੂਰੇ ਕਰਾਉਣ ਦੀ ਆਵਾਜ਼ ਉਠਾਉਂਦੇ ਨੇ, ਜਿਹੜੀ ਡਾਂਗ ਖੜਕਦੀ ਆ ਉਹਨਾਂ ਦੀਆਂ ਮੋਹਰਾਂ ਤੇ, ਉਹਨਾਂ ਦੀਆਂ ਲੱਤਾਂ ਤੇ, ਉਹ ਖਬਰਾਂ ਸਾਰਿਆਂ ਨੇ ਰੋਜ਼ ਦੀਆਂ ਸੁਣੀਆਂ ਤੇ ਪੜ੍ਹੀਆਂ ਹੋਈਆਂ। ਭਗਵੰਤ ਮਾਨ ਸਾਹਿਬ ਤੇ ਵੀ ਹੈਰਾਨੀ ਹੁੰਦੀ ਆ ਵੀ ਸੱਚਮੁੱਚ ਇਹ ਉਹੀ ਮਾਨ ਸਾਹਿਬ ਨੇ ਜਿਹੜੇ ਵੋਟਾਂ ਤੋਂ ਪਹਿਲਾਂ ਸੀ। ਮੈਂ ਖੁਦ ਇਹ ਗੱਲ ਇਲੈਕਸ਼ਨ ਵੇਲੇ ਬੋਲੀ ਹੋਈ ਆ, ਉਹ ਵੀਡੀਓ ਤੁਸੀਂ ਬਾਰਾਂ ਤੇਰਾਂ ਲੱਖ ਲੋਕਾਂ ਨੇ ਵੇਖੀ ਸੀ, ਜਦੋਂ ਮੈਂ ਕਿਹਾ ਸੀ ਵੀ ਜੇ ਤੁਸੀਂ ਵੋਟ ਪਾਉਣੀ ਹੈ, ਮੌਕਾ ਦੇਣਾ ਹੀ ਹੈ, ਤੇ ਇਹਨਾਂ ਨੂੰ ਦੇ ਕੇ ਦੇਖ ਲਓ, ਪਹਿਲਾਂ ਨੂੰ ਤਾਂ ਦੇਖਿਆ ਹੋਇਆ। ਪਰ ਉਸ ਤੋਂ ਬਾਅਦ ਕੀ ਹੋਇਆ? ਮੈਂ ਵੀ ਉਹ ਸੁਣੇ ਸੀ ਮਾਨ ਸਾਹਿਬ ਦੇ ਬਿਆਨ, ਜਦੋਂ ਉਹ ਕਹਿੰਦੇ ਸੀ ਬਈ ਵੀਆਈਪੀ ਕਲਚਰ ਅਸੀਂ ਖਤਮ ਕਰ ਦੇਣਾ, ਕੋਈ ਸਿਕਿਉਰਿਟੀ ਸਾਡੇ ਨਾਲ ਨਹੀਂ ਹੋਇਆ ਕਰੇਗੀ, ਆਹ ਗਨਮੈਨ, ਆਹ ਟੂ ਟੂ ਕਰਦੀਆਂ ਗੱਡੀਆਂ, ਆਹ ਹੈਲੀਕਾਪਟਰਾਂ ਦੇ ਖਰਚੇ ਇਹ ਸਾਡੇ ਰਾਜ 'ਚ ਨਹੀਂ ਹੋਇਆ ਕਰਨਗੇ। ਜਦੋਂ ਉਹ ਕਹਿੰਦੇ ਸੀ ਲਾਠੀ ਚਾਰਜ ਤਾਂ ਦੂਰ, ਸਾਡੇ ਰਾਜ 'ਚ ਤਾਂ ਅਸੀਂ ਧਰਨਾ ਵੀ ਨਹੀਂ ਲੱਗਣ ਦਿਆ ਕਰਨਾ, ਉਦੋਂ ਪਹਿਲਾਂ ਹੀ ਮਸਲੇ ਹੱਲ ਕਰ ਦਿਆ ਕਰਨੇ ਨੇ। ਜਦੋਂ ਉਹ ਕਹਿੰਦੇ ਸੀ ਕਿ ਸਾਡੇ ਰਾਜ ਦੇ ਵਿੱਚ ਬਾਹਰਲੇ ਮੁਲਕਾਂ ਚੋਂ ਜਿਹੜੇ ਗਏ ਆ ਮੁੰਡੇ ਕੁੜੀਆਂ, ਉਹ ਵਾਪਸ ਆਉਣਗੇ ਤੇ ਗੋਰੇ ਗੋਰੀਆਂ ਵੀ ਇੱਥੇ ਆ ਕੇ ਕੰਮ ਕਰਿਆ ਕਰਨਗੇ। ਜਦੋਂ ਵਾਅਦੇ ਹੋ ਰਹੇ ਸੀ ਪੰਜ ਮਿੰਟ 'ਚ ਐਮਐਸਪੀ ਦੇਣ ਦੇ, ਜਦੋਂ ਵਾਅਦੇ ਹੋ ਰਹੇ ਸੀ ਕੰਮੀਆਂ ਦੇ ਵਿਹੜੇ ਸੂਰਜ ਮਗਾਉਣ ਦੇ, ਜਦੋਂ ਵਾਅਦੇ ਹੋ ਰਹੇ ਸੀ ਪੂਰੀ ਤਰ੍ਹਾਂ ਬੇਰੁਜ਼ਗਾਰੀ ਖਤਮ ਕਰ ਦੇਣ ਦੇ, ਉਸ ਦੋ ਹਜ਼ਾਰ ਬਾਈ ਦੇ ਟਾਈਮ 'ਚ ਤੇ ਅੱਜ 'ਚ ਭਗਵੰਤ ਮਾਨ ਸਾਹਿਬ 'ਚ ਬਹੁਤ ਵੱਡਾ ਫਰਕ ਹੈ। ਮੈਂ ਇੱਕ ਬਿਲਕੁਲ ਅਨਪੜ੍ਹ ਦੇਸੀ ਪੇਂਡੂ ਬੇਬੇ ਦੀ ਇੰਟਰਵਿਊ ਕੀਤੀ, ਜਿਹਦੇ 'ਚ ਉਹ ਕਹਿੰਦੀ ਮੈਨੂੰ ਤਾਂ ਲੱਗਦਾ ਇਹਨਾਂ ਭਗਵੰਤ ਮਾਨ ਬਦਲਤਾ। ਕਹਿੰਦੇ ਸਾਨੂੰ ਤਾਂ ਉਹ ਭਗਵੰਤ ਮਾਨ ਚਾਹੀਦਾ ਜਿਹੜਾ ਉਦੋਂ ਹੁੰਦਾ ਸੀਗਾ, ਜਿਹੜਾ ਭਗਤ ਸਿੰਘ ਦੀਆਂ ਗੱਲਾਂ ਕਰਦਾ ਸੀ, ਜਿਹੜਾ ਹੱਕਾਂ ਦੀਆਂ ਗੱਲਾਂ ਕਰਦਾ ਸੀ। ਕਹਿੰਦੀ ਇਹ ਭਗਵੰਤ ਮਾਨ ਹੀ ਹੋਰ ਹੈ, ਸਾਨੂੰ ਤਾਂ ਉਹ ਭਗਵੰਤ ਮਾਨ ਚਾਹੀਦਾ। ਉਹ ਬੇਬੇ ਕਹਿੰਦੀ ਸੀ। ਪਰ ਅੱਜ ਜਿਹੜਾ ਇਹ ਹਾਲ ਇੰਟਰਵਿਊ ਪ੍ਰੈਸ ਕਾਨਫਰੰਸ ਦੇ ਵਿੱਚ ਚਾਰ ਐਮਐਲਏਆਂ ਦੇ ਨਾਲ ਪੱਤਰਕਾਰਾਂ ਨੇ ਕੀਤਾ, ਮੈਨੂੰ ਲੱਗਦਾ ਹੈ ਬਹੁਤ ਵੱਡੀ ਗੱਲ ਹੈ। ਆਮ ਆਦਮੀ ਪਾਰਟੀ ਨੂੰ ਇਹਦੇ ਤੇ ਸੋਚਣਾ ਵਿਚਾਰਨਾ ਚਾਹੀਦਾ ਹੈ। ਹੁਣ ਖਬਰ ਦੇ ਮੁਤਾਬਕ ਜਿਹੜਾ ਆਮ ਆਦਮੀ ਪਾਰਟੀ ਦਾ ਜ਼ਿਲ੍ਹਾ ਆਗੂ ਹੈ ਹਰਜਿੰਦਰ ਸਿੰਘ ਕਾਂਗਾ, ਖਬਰ ਦੇ ਮੁਤਾਬਕ ਉਹਨੇ ਆਪਣੀ ਪਾਰਟੀ ਨੂੰ ਉੱਤੇ ਸੂਚਿਤ ਕਰ ਦਿੱਤਾ ਹੈ ਵੀ ਭਾਈ ਐਮਐਲਏਆਂ ਦੇ ਖਿਲਾਫ ਪੱਤਰਕਾਰ ਹੋਏ ਪਏ ਨੇ, ਇਹਦਾ ਨੋਟਿਸ ਲਿਆ ਜਾਵੇ, ਵੇਖਿਆ ਜਾਵੇ, ਨਹੀਂ ਤਾਂ ਆਉਣ ਵਾਲੇ ਟਾਈਮ 'ਚ ਇਹ ਚਾਰੇ ਸੀਟਾਂ ਜਿਹੜੀਆਂ ਨੇ ਇਹਨਾਂ ਤੇ ਬਾਟੀ ਮਾਂਜੀ ਜਾਣੀ ਹੈ।
ਵੈਸੇ ਜੇ ਵੇਖਿਆ ਜਾਵੇ, ਜਿੰਨੀ ਵੱਡੀ ਸ਼ਾਨਦਾਰ ਜਿੱਤ ਆਮ ਆਦਮੀ ਪਾਰਟੀ ਨੂੰ ਲੋਕਾਂ ਨੇ ਦਿੱਤੀ ਸੀ, ਲੋਕਾਂ ਨੇ ਨਹੀਂ ਵੇਖਿਆ ਬੰਦਾ ਕਿਹੜਾ ਖੜਾ ਕੀਤਾ ਹੈ, ਉਹਦਾ ਨਾਂ ਕੀ ਆ। ਧੜਾ ਧੜ ਲੋਕਾਂ ਨੇ ਬਾਨਵੇਂ ਸੀਟਾਂ ਆਮ ਆਦਮੀ ਪਾਰਟੀ ਨੂੰ ਦਿੱਤੀਆਂ। ਕਿੰਨਾ ਵੱਡਾ ਵਿਸ਼ਵਾਸ ਲੋਕਾਂ ਨੇ ਜਤਾਇਆ। ਉਸ ਤੋਂ ਬਾਅਦ ਆਮ ਆਦਮੀ ਪਾਰਟੀ ਨੂੰ ਤਾਂ ਹੋਰ ਨਿਮਾਣੇ ਹੋ ਜਾਣਾ ਚਾਹੀਦਾ ਸੀ। ਆਮ ਆਦਮੀ ਨਾਂ ਰੱਖਿਆ ਸੀ, ਸੱਚਮੁੱਚ ਵੀਆਈਪੀ ਕਲਚਰ ਕੁਲਚਰ ਛੱਡ ਦੇਣਾ ਚਾਹੀਦਾ ਸੀ। ਹੁਣ ਭਗਵੰਤ ਮਾਨ ਸਾਹਿਬ ਨਾਲ ਜਿੰਨੀ ਸਿਕਿਉਰਿਟੀ ਹੁੰਦੀ ਹੈ, ਕੀ ਦੂਜੇ ਐਮ ਮੁੱਖ ਮੰਤਰੀ ਨਾਲ ਇਹ ਤੋਂ ਵੱਧ ਹੁੰਦੀ ਸੀ? ਕੀ ਵੀਆਈਪੀ ਕਲਚਰ ਖਤਮ ਹੋਇਆ? ਕੀ ਐਮਐਲਏ ਨੇ ਵੀਆਈਪੀ ਕਲਚਰ ਛੱਡਤਾ ਹੈ? ਜੇ ਕੋਈ ਇਹ ਆਖੇ ਵੀ ਭਾਈ ਜਿਹੜਾ ਬੰਦਾ ਖਾਸ ਬਣ ਗਿਆ ਉਹਨੂੰ ਗਨਮੈਨ ਤਾਂ ਫਿਰ ਰੱਖਣੇ ਹੀ ਪੈਂਦੇ ਆ, ਨਹੀਂ ਤਾਂ ਨੁਕਸਾਨ ਹੋ ਸਕਦਾ। ਤਾਂ ਮੈਂ ਪੁੱਛਣਾ ਚਾਹੁੰਦਾ, ਜਦੋਂ ਦੂਜੇ ਹੁੰਦੇ ਸੀ ਉਦੋਂ ਫਿਰ ਇਹ ਕਹਿਣ ਦੀ ਕੀ ਲੋੜ ਸੀ? ਜਿਵੇਂ ਮਾਨ ਸਾਹਿਬ ਕਹਿੰਦੇ ਰਹੇ, ਡਲਾ ਤੋਂ ਡਲਾ ਹੋਤਾ ਹੈ, ਪਤਾ ਨਹੀਂ ਕਿੱਧਰ ਸੇ ਚਲਾ ਹੋਤਾ ਹੈ। ਜਿਵੇਂ ਭਗਵੰਤ ਮਾਨ ਸਾਹਿਬ ਇਹ ਕਹਿੰਦੇ ਹੁੰਦੇ ਸੀ ਵੀ ਜੇ ਲੋਕ ਤੁਹਾਨੂੰ ਪਿਆਰ ਹੀ ਨਹੀਂ ਕਰਦੇ, ਤੁਹਾਨੂੰ ਗਨਮੈਨ ਲੈ ਕੇ ਲੋਕਾਂ 'ਚ ਜਾਣਾ ਪੈਂਦਾ ਹੈ, ਇੰਨਾ ਡਰ ਹੈ ਲੋਕਾਂ ਤੋਂ, ਤਾਂ ਫਿਰ ਰਾਜਨੀਤੀ ਜ਼ਰੂਰ ਕਰਨੀ, ਫਿਰ ਮੁਰਗੀ ਖਾਨਾ ਖੋਲ੍ਹ ਲਓ। ਭਗਵੰਤ ਮਾਨ ਸਾਹਿਬ ਕਹਿੰਦੇ ਸੀ ਕਿ ਨਹੀਂ ਕਹਿੰਦੇ ਸੀ? ਤਾਂ ਅੱਜ ਭਗਵੰਤ ਮਾਨ ਸਾਹਿਬ ਨੂੰ ਵੀ ਇਹ ਗੱਲ ਪੁੱਛਣ ਨੂੰ ਜੀ ਕਰਦਾ ਹੈ ਵੀ ਮਾਨ ਸਾਹਿਬ, ਇਹ ਗੱਲਾਂ ਦੂਜਿਆਂ ਨੂੰ ਕਹਿਣ ਲਈ ਬਣੀਆਂ ਸੀ ਕਿ ਹੁਣ ਮੁਰਗੀਆਂ ਮੁੱਕ ਗਈਆਂ, ਮਰ ਗਈਆਂ, ਕੀ ਹੋ ਗਿਆ? ਜਾਂ ਤਾਂ ਗੱਲਾਂ ਕਹਿਣੀਆਂ ਨਹੀਂ ਚਾਹੀਦੀਆਂ ਜਾਂ ਉਹਨਾਂ ਤੇ ਖੜਨਾ ਵੀ ਚਾਹੀਦਾ। ਸੋ ਮੈਨੂੰ ਲੱਗਦਾ ਅਜੇ ਵੀ ਆਮ ਆਦਮੀ ਪਾਰਟੀ ਦੇ ਜਿਹੜੇ ਐਮਐਲਏ ਸਹਿਬਾਨ ਨੇ, ਲੀਡਰ ਸਹਿਬਾਨ ਨੇ, ਉਹਨਾਂ ਨੂੰ ਥੋੜਾ ਥੋੜਾ ਸੋਚਣਾ ਸ਼ੁਰੂ ਕਰ ਦੇਣਾ ਚਾਹੀਦਾ। ਹੋ ਸਕਦਾ ਮੇਰੇ ਤੇ ਵੀ ਗੁੱਸਾ ਚੜੇ, ਮੇਰੇ ਤੇ ਵੀ ਖਿਜਣ, ਮੇਰੇ ਤੇ ਵੀ ਬੋਲਣ। ਮੈਨੂੰ ਲੱਗਦਾ ਦੋ ਰਿਐਕਸ਼ਨ ਹੋ ਸਕਦੇ ਆ, ਇੱਕ ਵੀ ਇਹਨੂੰ ਫੜੋ ਯਾਰ, ਦੂਜਾ ਵੀ ਯਾਰ ਸੋਚੋ, ਜੜ ਤੱਕ ਜਾਈਏ ਵੀ ਕਿਉਂ ਲੋਕ ਪਿੱਛੇ ਹਟ ਰਹੇ ਨੇ। ਆਉਣ ਵਾਲੇ ਟਾਈਮ ਦੇ ਵਿੱਚ ਕਿਤੇ ਆਮ ਆਦਮੀ ਪਾਰਟੀ ਦਾ ਹਾਲ ਦਿੱਲੀ ਵਾਲਾ ਨਾ ਹੋ ਜੇ ਪੰਜਾਬ 'ਚ। ਸਰਵੇ ਤਾਂ ਇਹ ਕਹਿੰਦੇ ਨੇ ਕਿ ਦਿੱਲੀ ਨਾਲੋਂ ਵੀ ਮਾੜਾ ਹਾਲ ਪੰਜਾਬ 'ਚ ਆਮ ਆਦਮੀ ਪਾਰਟੀ ਦਾ ਹੋ ਸਕਦਾ ਹੈ। ਸਰਵੇ ਤਾਂ ਇਹ ਵੀ ਕਹਿੰਦੇ ਨੇ, ਆਮ ਆਦਮੀ ਪਾਰਟੀ ਦਾ ਇੱਕ ਆਗੂ ਹੈ ਜਿਹਨੇ ਇਹ ਵੀ ਕਿਹਾ ਪਿਛਲੇ ਦਿਨਾਂ 'ਚ, ਕਹਿੰਦਾ ਆਮ ਆਦਮੀ ਪਾਰਟੀ ਦੇ ਕੁਝ ਲੀਡਰਾਂ ਨੇ, ਜਿਹੜੇ ਕਾਫੀ ਐਮਐਲਏ ਨੇ, ਉਹ ਮੇਰੇ ਨਾਲ ਸਿੱਧੀ ਗੱਲ ਹੋਈ ਸੀ ਉਹਨਾਂ ਦੀ, ਉਹਨੇ ਕਿਹਾ ਸੀ ਕਿ ਦੂਜੀਆਂ ਪਾਰਟੀਆਂ 'ਚ ਵੋਟਾਂ ਦੇ ਨੇੜੇ ਜਾਣਗੇ। ਇਹ ਗੱਲਾਂ ਕੁੰਵਰ ਵਿਜੇ ਪ੍ਰਤਾਪ ਨੇ ਬਹੁਤ ਵਾਰ ਕਹੀਆਂ। ਆਮ ਆਦਮੀ ਪਾਰਟੀ ਨੇ ਬੜਾ ਇਮਾਨਦਾਰ ਬੰਦਾ ਕਹਿ ਕੇ ਉਹਨੂੰ ਪਾਰਟੀ 'ਚ ਸ਼ਾਮਲ ਕੀਤਾ ਸੀ, ਹੁਣ ਉਹ ਬੇਈਮਾਨ ਹੋ ਗਿਆ। ਜਿਹੜਾ ਸਵਾਲ ਉਠਾਉਂਦਾ ਉਹ ਭੈੜਾ ਬਹੁਤ ਲੱਗਦਾ, ਪਰ ਲੱਗਣਾ ਨਹੀਂ ਚਾਹੀਦਾ। ਝੂਠੇ, ਖੁਸ਼ਾਮਦੀ, ਪੋਚਾ ਮਾਰੂ, ਪੰਪ ਲਾਊ ਲੋਕਾਂ ਤੋਂ ਆਮ ਆਦਮੀ ਪਾਰਟੀ ਨੂੰ ਬਚਣਾ ਚਾਹੀਦਾ। ਨਹੀਂ ਤਾਂ ਪ੍ਰਕਾਸ਼ ਸਿੰਘ ਬਾਦਲ ਪੰਜ ਵਾਰ ਮੁੱਖ ਮੰਤਰੀ ਰਹੇ, ਉਹਨਾਂ ਦੀਆਂ ਨੀਤੀਆਂ ਮੈਨੂੰ ਗਲਤ ਲੱਗਦੀਆਂ, ਪਰ ਤਜਰਬਾ ਬਹੁਤ ਸੀ ਉਹਨਾਂ ਦਾ। ਇੱਕ ਗੱਲ ਉਹਨਾਂ ਨੇ ਕਹੀ ਸੀ, ਆਮ ਆਦਮੀ ਪਾਰਟੀ ਇੱਕੋ ਦਮ ਗੁਬਾਰੇ ਵਾਂਗ ਫੁੱਲੀ ਹੈ ਤੇ ਗੁਬਾਰੇ ਵਾਂਗ ਇੱਕੋ ਦਮ ਪਟਾਕਾ ਮਾਰੇਗੀ।
ਕਿਤੇ ਇਹ ਹਾਲ ਨਾ ਹੋ ਜੇ। ਇਸ ਕਰਕੇ ਆਮ ਆਦਮੀ ਪਾਰਟੀ ਨੂੰ ਕਾਫੀ ਕੁਝ ਸੋਚਣਾ ਵਿਚਾਰਨਾ ਇਸ ਟਾਈਮ ਸ਼ੁਰੂ ਕਰ ਦੇਣਾ ਚਾਹੀਦਾ। ਬਾਕੀ ਭਾਈ ਆਮ ਆਦਮੀ ਪਾਰਟੀ 'ਚ ਬੜੇ ਸਿਆਣੇ ਤੇਜ਼ ਤਰਾਰ ਲੀਡਰ ਬੈਠੇ ਨੇ, ਉਹ ਆਪੇ ਸੋਚ ਵਿਚਾਰ ਲੈਣਗੇ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਤੁਸੀਂ ਦੇਖ ਰਹੇ ਹੋ ਲਾਈਵ ਸੱਚ। ਬਹੁਤ ਮਿਹਰਬਾਨੀ, ਸ਼ੁਕਰੀਆ ਪਿਆਰਿਓ।